ਹਾਂਜੀ, ਕੀ ਨਾਮ ਤੁਹਾਡਾ?
ਊਸ਼ਾ ਜੀ।
ਕੀ ਮਾਮਲਾ ਹੋਇਆ ਬੱਚੇ ਦੀ ਜਿਹੜੀ ਬਾਂਹ ਸਾਡੇ ਮੈਨੂੰ ਕੀ ਗੱਲ ਸੀ?
ਸਰ ਕੰਮ ਤੇ ਗਿਆ ਸੀ ਇਹ ਵੀ ਐਵੇਂ ਉਹਨਾਂ ਦੇ ਚਾਹ ਪਾਣੀ ਬਣਾਉਂਦਾ ਸੀ, ਮਾੜਾ ਮੋਟਾ ਕੰਮ ਕਰਦਾ ਸੀ ਜਾ ਕੇ, ਦਿਹਾੜੀ ਦਿਹੂੜੀ ਚੱਲ ਜਾਂਦਾ ਸੀਗਾ ਵੀ ਊਂ ਜਾਂਦਾ ਸੀਗਾ ਤੇ ਬਸ ਉੱਥੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ। ਸਾਨੂੰ ਤਾਂ ਦੂਜੇ ਦਿਨ ਸੁਬਾਹ ਫੋਨ ਆਇਆ ਗਾ ਵੀ ਇਹਦੇ ਦੋਸਤ ਦਾ ਵੀ ਆਹ ਗੱਲ ਹੋ ਗਈ ਆ। ਤਾਂ ਇਹ ਪਤਾ ਨਹੀਂ ਸੈਲਰ ਸੁਲਰ 'ਚ ਗਿਆ ਸੀ, ਸਾਨੂੰ ਤਾਂ ਆਪ ਨੂੰ ਨਹੀਂ ਪਤਾ ਪੱਕਾ ਤਰ੍ਹਾਂ ਵੀ ਕਿੱਥੇ ਜਾਂਦਾ ਸੀ ਕਿੱਥੇ ਨਹੀਂ ਗਾ।
ਕੰਮ ਕਰਦਾ ਕਿੱਥੇ ਸੀਗਾ ਜੀ ਇਹ?
ਕਿਸ ਕੰਮ ਤੇ ਰੱਖਿਆ ਗਿਆ ਸੀ ਇਹਨਾਂ ਨੂੰ?
ਪਤਾ ਨਹੀਂ ਸਰ, ਕਹਿੰਦੇ ਚਾਹ ਚੂਹ ਬਣਾਉਣਾ ਮੈਂ ਕਰਦਾਂਗਾ, ਬੱਚੇ ਕਿਹੜਾ ਸਹੀ ਤਰ੍ਹਾਂ ਦੱਸਦੇ ਹੈਗੇ ਵੀ ਆਹ ਕੰਮ ਕਰਦਾ ਉਹ ਕਰਦਾਂਗਾ, ਹਵੇ ਹਲਕਾ ਫੁਲਕਾ ਹੀ ਕੰਮ ਕਰਦਾਂਗਾ, ਬਸ ਇੰਨੇ ਦੱਸਦੇ ਸੀ ਸਾਨੂੰ ਤਾਂ।
ਫਿਰ ਫਿਰ ਕੀ ਹੋਇਆ ਫਿਰ?
ਫਿਰ ਸਰ ਪਤਾ ਨਹੀਂ ਸਾਨੂੰ ਤਾਂ ਫੋਨ ਆਇਆ, ਕਹਿੰਦੇ ਮਾੜਾ ਮੋਟਾ ਉਹਨਾਂ ਨਾਲ ਪੁੱਛਣ ਜੀ ਨਾਲ ਗੱਲ ਹੋਈ ਸੀ, ਕਹਿੰਦੇ ਮਾੜੀ ਜਿਹੀ ਫ੍ਰੈਕਚਰ ਆ। ਜਦੋਂ ਅਸੀਂ ਇੱਥੇ ਆਏ ਜਦੋਂ ਦੇਖਿਆ ਕਾਫੀ ਸੀਗਾ, ਪੰਜ ਘੰਟੇ ਆਪਰੇਸ਼ਨ ਵਗੈਰਾ ਚੱਲਿਆ ਗਾ, ਬਸ ਇਸ ਤਰ੍ਹਾਂ ਹੀ ਸੀਗਾ।
ਬਾਂਹ ਬਿਲਕੁਲ ਡੈਮੇਜ ਹੋ ਗਈ ਹੈ?
ਹਾਂਜੀ, ਰਾੜਾਂ ਰੂੜਾਂ ਪਾਈਆਂ ਇਹਦੇ 'ਚ, ਇੱਥੋਂ ਆਪਰੇਸ਼ਨ ਹੋਇਆ ਹੈਗਾ ਦੂਜਾ ਅੱਡ ਤੋਂ ਪਲਾਸਟਿਕ ਸਰਜਰੀ ਨਾਲ ਨਾੜਾਂ ਵੀ ਸਾਰੀਆਂ ਬਾਹਰ ਆ ਗਈਆਂ ਸੀਗੀਆਂ।
ਕਿੰਨੀ ਉਮਰ ਹੈ ਬੱਚੇ ਦੀ?
ਸਤਾਰਾਂ ਸਾਲ ਦਾ ਸਰ, ਅਠਾਰ੍ਹਵੇਂ 'ਚ ਲੱਗਿਆ ਹਜੇ।
ਕੀ ਮੰਗ ਕਰਦੇ ਹੋ ਫਿਰ?
ਸਰ ਬਸ ਐਂ ਆ ਵੀ ਬੱਚੇ ਦੇ ਅੱਗੇ ਭਵਿੱਖ ਦੇਖਿਆ ਜਾਵੇ ਗਾਂਹ ਨੂੰ, ਇਹਦੇ ਤੋਂ ਭਾਰੀ ਕੰਮ ਤਾਂ ਹੋਊਗਾ ਨਹੀਂ, ਇਹ ਤਾਂ ਆਪਾਂ ਨੂੰ ਵੀ ਪਤਾ ਹੈਗਾ ਵੀ ਕਿਵੇਂ ਆ ਕਿਵੇਂ ਨਹੀਂ ਆ, ਵੀ ਅੱਗੇ ਸਾਰਾ ਉਮਰ ਪਈ ਆ, ਵੀ ਅੱਗੇ ਬਸ ਸਸਤਾ ਹੀ ਮੰਗ ਮੰਗਦੇ ਵੀ ਬੱਚੇ ਦਾ ਗਾਂਹ ਭਵਿੱਖ ਸਹੀ ਰਹੇ ਬਸ।
ਪੜ੍ਹਦਾ ਵੀ ਹੈ ਜੀ ਇਹ?
ਹਾਂਜੀ, ਪੜ੍ਹਦਾ, ਪਲੱਸ ਵਨ 'ਚ ਪੜ੍ਹਦਾ ਪਿਆ ਗਾ।
ਅੱਛਾ, ਨਾਲ ਕੰਮ ਕਰਦਾ ਸੀਗਾ।
ਹਾਂਜੀ।
ਕਿਹੜੀ ਫੈਕਟਰੀ ਕਿਹੜੀ ਸੀ, ਕਾਹਦੀ ਫੈਕਟਰੀ ਸੀ?
ਪਤਾ ਨਹੀਂ ਸਰ, ਸੈਲਰ ਸੂਲਰ ਸੀਗਾ ਕੋਈ, ਭੂਸ਼ਣ ਕੀ ਫੈਕਟਰੀ ਹੈਗੀ ਕਹਿੰਦੇ ਆ, ਦੱਸਦੇ ਆ ਬੱਚੇ, ਮੈਨੂੰ ਤਾਂ ਆਪਾਂ ਤਾਂ ਵੇਖਿਆ ਹੀ ਨਹੀਂਗਾ ਉਹਨਾਂ ਦਾ।
ਕਿੱਥੇ ਫੈਕਟਰੀ ਕਿੱਥੇ ਹੈ ਇਹ?
ਸਰ ਪਤਾ ਨਹੀਂ, ਉੱਧਰ ਮਲੋਟ 'ਚ ਹੀ ਆ ਜੀ।
ਮਲੋਟ ਸ਼ਹਿਰ ਹੈ ਜੀ, ਕਿੰਗਰੇ ਰੋਡ ਤੇ ਜੀ।
ਬੋਲ।
ਮਲੋਟ 'ਚ ਆ ਸ਼ਾਇਦ, ਮਲੋਟ 'ਚ ਆ।
ਇਹ ਉੱਪਰ ਕਰ ਲਾ ਮਾੜੀ ਜਿਹੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਨਗਿੰਦਰ ਕੁਮਾਰ ਹੈ ਜੀ।
ਕੀ ਲੱਗਦਾ ਤੁਹਾਡਾ ਬੱਚਾ ਜਿਹੜਾ ਇਹ ਬੱਚਾ ਜਿਹੜਾ ਤੁਹਾਡੇ?
ਇਹ ਮੇਰਾ ਬੇਟਾ ਹੈ ਜੀ।
ਕੀ ਹੋਇਆ ਕਿ ਕਿੰਨੀ ਉਮਰ ਹੈ ਜੀ?
ਜੀ ਇਹਦੀ ਸਤਾਰਾਂ ਸਾਲ ਉਮਰ ਹੋਈ ਹੈ ਜੀ ਅਜੇ ਪੂਰੀ।
ਅੱਛਾ, ਕੀ ਹੋਇਆ ਕੀ ਸੀਗਾ?
ਹੈ। ਇਹ ਜੀ ਪੜ੍ਹਦਾ ਪਲੱਸ ਵਨ ਚ। ਇਹਨੂੰ ਰਾਤ ਨੂੰ ਲੈ ਗਏ ਚਾਹ ਪਾਣੀ ਵਾਸਤੇ ਤੇ ਉੱਥੇ ਮਸ਼ੀਨ ਤੇ ਲਾਤਾ ਜੀ। ਇਹਨਾਂ ਦੀ ਬਿਲਕੁਲ ਬਾਂਹ ਡੈਮੇਜ ਹੋ ਗਈ ਹੈ, ਖਤਮ ਹੋ ਗਈ ਹੈ। ਮੈਂ ਮੰਗ ਕਰਦਾ ਮੈਨੂੰ ਇਨਸਾਫ ਮਿਲੇ ਮੇਰੇ ਬੱਚੇ ਦੀ ਜ਼ਿੰਦਗੀ ਤੋਂ।
ਕਾਹਦੀਆਂ ਮਸ਼ੀਨਾਂ ਸੀਗੀਆਂ?
ਇਹ ਜੀ ਸੇਲਰ ਹੈ ਜੀ, ਕਿੰਗਰ ਰੋਡ ਮਲੋਟ ਸ਼ਹਿਰ 'ਚ।
ਇਹਨੂੰ ਇਹਨੂੰ ਲੈ ਕੇ ਕਾਹਦੇ ਵਾਸਤੇ ਗਏ ਸੀਗੇ?
ਇਹ ਚਾਹ ਪਾਣੀ ਵਾਸਤੇ ਕਿ ਰਾਤ ਨੂੰ ਚਾਹ ਪਾਣੀ ਬਣਾ ਦੀ, ਉੱਥੇ ਆ ਜਾ, ਤੈਨੂੰ ਦਿਹਾੜੀ ਦੇ ਦਾਂਗੇ। ਇਹ ਜੀ ਪੜ੍ਹਦਾ ਸੀ, ਉਹਨੂੰ ਨਾਲ ਲੈ ਕੇ ਤੇ ਜਾ ਕੇ ਉੱਥੇ ਹੀ ਬਣ ਟਾਈਮ ਜੋਗੇ ਜੀ।
ਨਹੀਂ, ਫਿਰ ਇਹ ਜਦੋਂ ਜਦੋਂ ਨੂੰ ਲੱਗ ਗਿਆ ਚਾਹ ਪਾਣੀ ਤੇ ਰੱਖਿਆ ਸੀ, ਫਿਰ ਮਸ਼ੀਨ ਤੇ ਕਿਉਂ ਲੱਗਿਆ ਇਹ?
ਜੀ ਮਸ਼ੀਨ ਤੇ ਉਹਨੂੰ ਚਾਹ ਪਾ ਚਾਹ ਪਾਣੀ ਤੋਂ ਬਿਨਾਂ ਵਿਹਲਾ ਬੈਠਣ ਨਹੀਂ ਦਿੰਦੇ ਜੀ, ਲੈ ਕੇ ਉਹਨਾਂ ਨਾਲ ਜੀ ਕੰਮ ਕਰਾਉਣ ਵਾਸਤੇ।
ਕੀ ਕਹਿੰਦੇ? ਕੀ ਕਹਿੰਦੇ?
ਇਹ ਕਹਿੰਦੇ ਕੰਮ ਕਰੋ ਜੀ ਮਸ਼ੀਨਾਂ ਤੇ।
ਅੱਛਾ, ਸੈਲਰ ਕਿੰਨਾ ਦਾ ਹੈ?
ਇਹ ਪੂ-
ਕੀ ਮੰਗ ਕਰਦੇ ਹੋ ਫਿਰ?
ਮੰਗ ਕਰਦੇ ਜੀ ਮੇਰੇ ਬੱਚੇ ਦੀ ਜ਼ਿੰਦਗੀ ਵਾਸਤੇ, ਇਹਦੇ ਵਾਸਤੇ ਸੋਚਿਆ ਜਾਵੇ। ਗਾਂ ਦੀ ਜ਼ਿੰਦਗੀ ਅਜੇ ਬਹੁਤ ਪਈ ਹੈ, ਬਾਂਹ ਬਿਲਕੁਲ ਖਤਮ ਹੋ ਗਈ ਹੈ, ਕੀ ਕਰੂਗਾ ਇਹ? ਅਜੇ ਜ਼ਿੰਦਗੀ ਬਹੁਤ ਪਈ ਹੈ ਜੀ। ਅਸੀਂ ਗੈਰ ਗਰੀਬ ਬੰਦੇ ਹਾਂ, ਦਿਹਾੜੀਦਾਰ ਬੰਦੇ ਹਾਂ ਜੀ। ਅਸੀਂ ਇਹਦਾ ਇਲਾਜ ਕੀ ਕਿਵੇਂ ਕਰਾਂਗੇ, ਸਾਨੂੰ ਤਾਂ ਇਹ ਸਮਝ ਨਹੀਂ ਆਉਂਦੀ।
ਨਹੀਂ, ਹੁਣ ਜਿਹੜੀ ਗੱਲ ਤੁਸੀਂ ਕਹਿ ਰਹੇ ਸੀ ਕਿ ਉਹ ਦਿਹਾੜੀ ਫੇਰ ਦੇਣਗੇ ਜੇ ਮਸ਼ੀਨ ਤੇ ਕੰਮ ਕਰੂਗਾ, ਇਹ ਗੱਲ ਹੋਈ ਸੀ?
ਹਾਂਜੀ।
ਕੀ ਕਹਿੰਦੇ ਸੀ ਉਹ?
ਹਾਂਜੀ ਹਾਂਜੀ, ਇਹ ਕਹਿੰਦੇ ਜੀ, ਚਾਹ ਪਾਣੀ ਬਿਨਾਂ ਬਿਨਾਂ ਤੋਂ ਬੈਠੇਗਾ ਦਿਹਾੜੀ ਨਹੀਂ ਦੇਣਗੇ, ਤਾਂ ਕਰਕੇ ਇਹਨੂੰ ਮਸ਼ੀਨ ਤੇ ਲਾਇਆ ਜੀ।